ਤਾੜੀਆਂ ਵੀ। ਬੱਤੀ ਲੀਟਰ ਦਾ ਰਿਕਾਰਡ ਬਣ ਗਿਆ।
ਦੋਸਤੋ, ਮਾਇਆ ਮੱਝ ਚੈਂਪੀਅਨ ਬਣ ਚੁੱਕੀ ਹੈਗੀ।
ਗਰੁੱਪ ਵੱਲੋਂ ਇਹ ਮੱਝ ਨੂੰ, ਮਾਇਆ ਨੂੰ ਮਾਨ ਸਨਮਾਨ ਹੈ।
ਵਾਲਾ ਡਿਸਟ੍ਰਿਕਟ ਕੈਥਲ, ਇਕੱਤੀ ਲੀਟਰ ਅੱਠ ਸੌ ਚਾਲੀ ਗ੍ਰਾਮ। ਤਾੜੀਆਂ ਵੀ। ਬੱਤੀ ਲੀਟਰ ਦਾ ਰਿਕਾਰਡ ਬਣ ਗਿਆ। ਸੋ ਮੋਹਰਾ ਵਿੱਚ ਮੇਰੇ ਕਹਿੰਦੇ ਹੁਣ ਤੱਕ ਦੇ ਹੋਏ ਮੇਲਿਆਂ ਵਿੱਚ ਸਭ ਤੋਂ ਵੱਧ ਦੁੱਧ ਹੈ ਇਕੱਤੀ, ਇਕੱਤੀ ਲੀਟਰ ਅੱਠ ਸੌ ਚਾਲੀ ਐਮ ਐਲ ਦੁੱਧ ਦੇ ਕੇ ਫਸਟ ਇਨਾਮ। ਦੂਸਰਾ ਨਾਮ ਪੰਜਾਬ ਸਿੰਘ ਚਰਨਜੀਤ ਸਿੰਘ, ਚਥੇੜਾ ਤੋਂ, ਪਟਿਆਲਾ ਡਿਸਟ੍ਰਿਕਟ, ਇਕੱਤੀ ਲੀਟਰ ਤਿੰਨ ਸੌ ਤੇਤੀ ਗ੍ਰਾਮ। ਉਹ ਬਾਹਲਾ ਫਰਕ ਨਹੀਂ ਮਿੱਤਰੋ, ਪੰਜ ਸੌ ਗ੍ਰਾਮ ਦਾ ਹੀ ਫਰਕ ਰਹਿ ਗਿਆ। ਆਓ ਜੀ, ਦੂਸਰੇ ਨੰਬਰ ਤੇ ਪੰਜਾਬ ਸਿੰਘ, ਮੁਰ੍ਹਾ ਨਸਲ, ਸਨ ਆਫ ਚਰਨਜੀਤ ਸਿੰਘ, ਚਥੇੜਾ ਤੋਂ, ਡਿਸਟ੍ਰਿਕਟ ਪਟਿਆਲਾ, ਇਕੱਤੀ ਲੀਟਰ ਤਿੰਨ ਸੌ ਤੇਤੀ ਗ੍ਰਾਮ। ਤਾੜੀਆਂ।
ਅਗਲੇ ਮੇਲੇ ਤੇ ਬਾਬਾ ਦੂਜੇ ਨੰਬਰ ਤੇ
ਇਹ ਪਿਛਲੇ ਸਾਲ ਨਾਲੋਂ ਤਿੰਨੇ ਹੀ ਇਨਾਮ ਜਿਹੜੇ ਆ ਉਹ ਵੱਧ ਨੇ, ਦੁੱਧ ਜ਼ਿਆਦਾ ਤਿੰਨਾਂ ਦਾ ਹੀ। ਦੂਸਰਾ ਨਾਮ, ਤੀਸਰਾ ਨਾਮ ਵੀ ਪੰਜਾਬ ਸਿੰਘ ਬਣ ਰਹੀ ਹੈ।
ਨਾਲ ਕੋਈ ਹੈ ਹੀ ਨਹੀਂ।
ਮੈਂ ਪਹਿਲਾਂ ਵੀ ਸੱਜਣਾਂ ਨੂੰ ਬੇਨਤੀ ਕੀਤੀ ਹੈ ਕਿ ਜਾਨਵਰ ਦੇ ਬਰਾਬਰ ਖੱਬੇ ਪਾਸੇ ਰਹਿ ਕੇ ਤੁਰੋ। ਜਾਨਵਰ ਤੁਹਾਨੂੰ ਤੰਗ ਨਹੀਂ ਕਰੂਗਾ, ਤੁਸੀਂ ਜਾਨਵਰ ਨੂੰ ਤੰਗ ਨਹੀਂ ਕਰੋਗੇ। ਪਰ ਪਤਾ ਨਹੀਂ ਸਾਡੇ ਵੀਰ ਕਿਉਂ ਨਹੀਂ ਸਿੱਖਦੇ। ਤੀਜਾ ਨਾਮ ਜੀ ਪੰਜਾਬ ਸਿੰਘ ਚਰਨਜੀਤ ਸਿੰਘ, ਅਠਾਈ ਲੀਟਰ ਇੱਕ ਸੌ ਤੇਤੀ ਗ੍ਰਾਮ, ਅਠਾਈ ਲੀਟਰ ਇੱਕ ਸੌ ਤੇਤੀ ਐਮ ਐਲ। ਜ਼ਿਆਦਾ ਕਰਕੇ ਤੀਜੇ ਨਾਮ ਹੋਈ ਗੱਲ ਹੋਈ, ਦੇਖਿਆ। ਪਲੀਜ਼, ਮੈਂ ਪਹਿਲਾਂ ਵੀ ਬੇਨਤੀ ਕੀਤੀ ਹੈ, ਜਾਨਵਰ ਦੇ ਕੋਲੇ ਝੁਰਮਟ ਨਾ ਪਾਓ, ਜਾਨਵਰ ਡਰ ਜਾਂਦਾ। ਇਸ ਕਰਕੇ ਉਹਨੂੰ ਫੜਨ ਦੀ ਆਦਤ ਪਾਓ।
ਲਓ ਵੀ ਦੂਜੇ ਤੇ ਤੀਜੇ ਨੰਬਰ ਤੇ ਬਾਬਾ ਪੰਜਾਬ ਸਿੰਘ ਦੀਆਂ ਦੋ ਮੱਝਾਂ ਆਈਆਂ ਗੀਆਂ ਮਿਲਕਿੰਗ ਦੇ ਵਿੱਚ। ਪਹਿਲੇ ਨੰਬਰ ਤੇ ਅੰਕੁਰ ਰਾਵਤ ਦੀ ਆ, ਹਰਿਆਣੇ ਵਾਲਿਆਂ ਦੀ।
ਲਓ ਵੀ ਆਹ ਮਾਇਆ ਮੱਝ ਆ ਗਈ ਜੀ, ਨੀਲੀ ਰਾਵੀ ਦੀ ਫਸਟ ਵਾਲੀ।
ਨੀਲੀ ਰਾਵੀ। ਪਹਿਲਾ ਨਾਮ ਹੈਗਾ ਰਸਪਾਲ ਸਿੰਘ ਸਨ of Darshan Singh, Valtoha, Tarn Taran, ਚੌਵੀ ਲੀਟਰ ਪੰਜ ਸੌ ਸਤਾਸੀ ਗ੍ਰਾਮ। ਤਾੜੀਆਂ ਵੀ। ਚੌਵੀ ਲੀਟਰ ਪੰਜ ਸੌ ਸਤਾਸੀ ਐਮ ਐਲ ਦੁੱਧ ਦੇ ਕੇ ਫਸਟ ਇਨਾਮ ਪ੍ਰਾਈਜ਼ ਪ੍ਰਾਪਤ ਕੀਤਾ ਹੈ।
ਫਸਟ ਆਈ।
ਦੂਸਰਾ ਨਾਮ ਅਮਰਜੀਤ ਸਿੰਘ ਹੈ ਜੀ, ਮੁਖਤਿਆਰ ਸਿੰਘ ਟਰੋਲੀ ਭਾਈ, ਮੋਗਾ, ਤੇਈ ਲੀਟਰ ਨੌ ਸੌ ਤੇਤੀ ਗ੍ਰਾਮ। ਲਵਪ੍ਰੀਤ ਸਿੰਘ ਖੋਸਾ ਨੇ ਕੈਨੇਡਾ ਤੋਂ, ਦਵਿੰਦਰ ਸਿੰਘ ਖੋਸਾ ਕੈਨੇਡਾ ਤੋਂ। ਉਹ ਜੋ ਫਸਟ ਨੰਬਰ ਤੇ ਨੀਲੀ ਰਾਵੀ ਆਈ ਹੈ ਜੀ, ਉਹਨੂੰ ਪੰਜ ਤੋਲੇ ਦਾ ਕੈਂਠਾ ਭੇਟ ਕਰਨਾ ਹੈ। ਕਿਆ ਬਾਤ ਹੈ! ਸੋ ਅਸੀਂ ਉਹਨਾਂ ਦੇ ਬਹੁਤ ਹੀ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਡੇ ਕਿਸਾਨਾਂ ਦੀ ਹੌਸਲਾ ਅਫਜ਼ਾਈ ਕੀਤੀ ਹੈ। ਸੋ ਇਹ ਤੋਂ ਪਤਾ ਲੱਗਦਾ ਕਿ ਸਾਡੇ ਕਿਸਾਨਾਂ ਦਾ ਡੇਅਰੀ ਦੇ ਧੰਦੇ ਵਿੱਚ ਕਿੰਨਾ ਉਤਸ਼ਾਹ ਹੈ। ਸੋ ਦੂਸਰਾ ਇਨਾਮ ਜਿਹੜਾ ਅਮਰਜੀਤ ਸਿੰਘ। ਤੀਸਰਾ ਦੂਸਰਾ ਹੈ ਨਹੀਂ। ਤੀਸਰਾ ਨਾਮ ਹੈਗਾ ਜੀ ਅਮਰਜੀਤ ਅਹ ਸਰਸਵਤੀ ਡੇਅਰੀ ਫਾਰਮ, ਪਰਮਵੀਰ ਸਿੰਘ, ਗੁਰਪ੍ਰੀਤ ਸਿੰਘ, ਲੁਧਿਆਣਾ, ਜ਼ਿਲ੍ਹਾ ਲੁਧਿਆਣਾ। ਇਹਨਾਂ ਦੀ ਮੱਝ ਨੇ ਤੇਈ ਲੀਟਰ ਤਿੰਨ ਸੌ ਵੀਹ ਗ੍ਰਾਮ ਦੁੱਧ ਦਿੱਤਾ। ਤੇਈ ਲੀਟਰ ਤਿੰਨ ਸੌ ਵੀਹ ਗ੍ਰਾਮ, ਤੇਈ ਲੀਟਰ ਤਿੰਨ ਸੌ ਵੀਹ ਐਮ ਐਲ ਦੁੱਧ ਦੇ ਕੇ ਥਰਡ ਪ੍ਰਾਈਜ਼ ਜਿਹੜਾ ਉਹ ਹਾਸਲ ਕੀਤਾ ਹੈ।
ਸੋ ਐਚ ਐਫ ਦੀ ਕੈਟਾਗਰੀ। ਕੁਲਦੀਪ ਸਿੰਘ ਜੀ, ਐਚ ਐਫ ਦੋ ਦੰਦ ਮਿਲਕਿੰਗ ਵਾਲੇ ਐਨੀਮਲ। ਕਮੇਟੀ ਨੂੰ ਬੇਨਤੀ ਕਰੂੰਗਾ ਕਿ ਪਲੀਜ਼, ਕਿਉਂਕਿ ਕਿਸੇ ਵੀ ਵਧੀਆ ਬਣਾਉਣ ਵਿੱਚ ਲੋਕਲ ਲੀਡਰ ਦਾ ਬਹੁਤ ਯੋਗਦਾਨ ਹੁੰਦਾ। ਸੋ ਸਾਨੂੰ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਅਸੀਂ ਅੱਜ ਸ਼੍ਰੀਮਤੀ ਮਾਨਪ੍ਰੀਤ ਜੀ ਨੂੰ ਸਨਮਾਨਿਤ ਕਰ ਰਹੇ ਹਾਂ। ਇਸ ਤੋਂ ਬਾਅਦ ਮੈਂ ਬੇਨਤੀ ਕਰੂੰਗਾ ਡਾਕਟਰ ਗਿੱਲ ਸਾਹਿਬ ਨੂੰ, Vice Chancellor, Guru Angad Dev Veterinary University,
ਤੁਸੀਂ ਦੇਖ ਸਕਦੇ ਆ ਮੱਝ ਬਿਲਕੁਲ ਜਿਹੜੀ
please ਉਹਨਾਂ ਨੂੰ ਮੋਮੈਂਟੋ ਦੇ ਕੇ ਸਨਮਾਨਿਤ ਕੀਤਾ ਜਾਵੇ।
ਜਿਹੜੀ ਫਸਟ ਪੋਜੀਸ਼ਨ ਤੇ ਰਹੀ ਆ।
ਸੋ ਡਾਕਟਰ ਸਾਹਿਬ ਦੀ ਬਹੁਤ ਅਗਾਂਹ ਸੋਚ ਹੈ ਔਰ ਸਾਨੂੰ ਪੂਰੀ ਉਮੀਦ ਹੈ ਕਿ ਇਸ ਅਗਾਂਹ ਸੋਚ ਨਾਲ ਅਸੀਂ ਇਸ ਧੰਦੇ 'ਚ ਹੋਰ ਬੁਲੰਦੀਆਂ ਛੂਹਾਂਗੇ।
ਜਿੰਨੀ ਬਰੀਡ ਆ ਤੁਸੀਂ
ਉਸ ਤੋਂ ਬਾਅਦ ਮੈਂ ਬੇਨਤੀ ਕਰੂੰਗਾ ਆਰ ਐਸ ਸੋਢੀ ਸਾਹਿਬ
ਕੁਆਲਿਟੀ ਦੀ ਮੱਝ ਆ। ਸਾਰਾ ਦਿਖਾ ਦਿੰਦਾ ਵਾ ਮੁੜ ਤੋਂ
ਕਿ ਉਹਨਾਂ ਨੂੰ ਸਨਮਾਨਿਤ ਕੀਤਾ ਜਾਵੇ,
ਮੱਝ ਦੇਖਣ ਦੀ ਆ।
ਜਿਨ੍ਹਾਂ ਨੇ ਡੇਅਰੀ ਦੇ ਧੰਦੇ ਵਿੱਚ ਬਹੁਤ ਜੋ
ਦੋਸਤੋ, ਮਾਇਆ ਮੱਝ ਚੈਂਪੀਅਨ ਬਣ ਚੁੱਕੀ ਹੈਗੀ।
ਗਰੁੱਪ ਵੱਲੋਂ ਇਹ ਮੱਝ ਨੂੰ, ਮਾਇਆ ਨੂੰ ਮਾਨ ਸਨਮਾਨ ਹੈ ਇੱਕ, ਕਿਉਂਕਿ ਇਹ ਅੱਜ ਵਧਾਈ ਦੇ ਪਾਤਰ ਬਣੀ ਆ। ਬਹੁਤ ਜ਼ਿਆਦਾ ਇਹਨੇ ਮਾਣ ਰੱਖਿਆ ਮਾਝੇ ਵਾਲਿਆਂ ਦਾ। ਤੇ ਲਓ ਜੀ, ਸਾਰੇ ਜਾਣੇ ਵਧਾਈਆਂ ਦਿਓ ਤੇ
ਮਾਇਆ ਮੱਝ ਰਸਾਲ ਸਿੰਘ ਵਲਟੋਹਾ ਵਾਲੀ ਇਹ ਫਸਟ ਹੈ ਜੀ, ਸਿਰਫ ਛੇ ਸੌ ਗ੍ਰਾਮ ਦੇ ਫਰਕ ਦੇ ਨਾਲ। ਦੇਖੋ, ਨੀਲੀ ਰਾਵੀ ਦੇ ਵਿੱਚ ਬਹੁਤ ਚੰਗੀ ਮੱਝ ਆ, ਇਹਦਾ ਨਾਮ ਵੀ ਬਹੁਤ ਆ, ਸਾਰੇ ਹੀ ਜਾਣਦੇ ਹੋ ਤੁਸੀਂ ਮਾਇਆ ਮੱਝ ਨੂੰ। ਦੇਖੋ।
ਸਾਰੀ ਟੀਮ ਜਿਹੜੀ ਅੱਜ ਵਧਾਈ ਦੇ ਪਾਤਰ ਆ, ਬਹੁਤ ਵਧੀਆ ਮਹਾਰਾਜ ਨੇ ਲਾਜ ਰੱਖੀ ਆ।
ਟੀਮ ਸੀ ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕੀਤੀ। ਮੈਂ ਇਹਨਾਂ ਦਾ ਤਹਿ ਦਿਲ ਤੋਂ ਥੋੜਾ ਆ, ਪਰ ਉਹਨਾਂ ਕਰ ਹੀ ਨਹੀਂ ਸਕਦਾ ਧੰਨਵਾਦ।
ਕਿੰਨੇ ਕਿਲੋ ਦੁੱਧ ਕੱਢ ਕੇ ਜੀ ਰਿਕਾਰਡ ਬਣਾਇਆ ਇਹਨੇ?
ਤਕਰੀਬਨ ਪੱਚੀ ਕਿਲੋ ਦੁੱਧ ਕੱਢ ਗਈ ਆ, ਕਿਉਂਕਿ ਮੈਂ ਇਹ ਗਿਆਰ੍ਹਵੇਂ ਸੂਏ ਦੁੱਧ ਦੇ ਰਹੀ ਆ, ਬਾਰ੍ਹਵੇਂ ਗੱਭਣ ਆ।
ਇਹ ਕਿੰਨੇ ਸੂਏ ਜੀ ਇਹ? ਅੱਛਾ ਜੀ।
ਠੀਕ ਹੈ ਜੀ।
ਜੇ ਤੁਸੀਂ ਗੱਲ ਕਰੋ ਮੇਰੇ ਵਰਗਾ ਇਕੱਲਾ ਜਿੱਤ ਜਾਂਦਾ ਤੇ ਗੱਲ ਕਹਿਣ ਯੋਗ ਨਹੀਂ ਸੀ, ਕਿਉਂਕਿ ਬੰਦਾ ਜਦੋਂ ਬੁੱਢਾ ਹੋ ਜੇ ਨਾ ਉਦੋਂ ਹਾਂ ਤਜਰਬੇਕਾਰ ਠੀਕ ਆ, ਪਰ ਜਿਹੜੇ ਆ ਮੇਰੇ ਵੀਰਾਂ ਨੇ ਮਿਹਨਤ ਕੀਤੀ ਆ ਨਾ
ਨਹੀਂ, ਹਾਂਜੀ ਹਾਂਜੀ, ਤਜਰਬੇਕਾਰ ਤਾਂ ਹੁੰਦਾ ਜ਼ਰੂਰ।
ਹਾਂਜੀ ਹਾਂਜੀ।
ਹਾਂਜੀ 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 ਹਾਂਜੀ
ਦਿਨ ਰਾਤ, ਦੇਖੋ ਇੱਕ ਸਹਿਯੋਗ ਹੋਣਾ, ਇੱਕ ਲਾਗੇ ਬੈਠ ਕੇ ਉਹਨੂੰ ਪਾਣੀ ਧਾਣੀ ਪੱਠਾ ਡੱਕਾ ਜੋ ਵੀ ਕੁਝ ਆ,
ਠੀਕ ਹੈ ਜੀ।
ਹਾਂਜੀ,
ਪਰ ਇਹਨਾਂ ਦਾ ਮੈਂ ਬਹੁਤ ਬਹੁਤ ਕੋਟਨ ਟਾਈਮ ਧੰਨਵਾਦ ਕਰਦਾ ਤੇ ਦਿਲ ਤੋਂ।
ਹਾਂਜੀ ਹਾਂਜੀ, ਠੀਕ ਹੈ ਜੀ।
ਠੀਕ ਹੈ ਜੀ।
ਤੇ ਮੱਝ ਜੋ ਪੁੱਛਣਾ ਮੈਨੂੰ ਪੁੱਛੋ ਤੇ ਮੈਂ ਉਹਦੇ ਬਾਰੇ ਦੱਸੂ।
ਠੀਕ ਹੈ ਜੀ। ਇਹ ਸੂਈ ਵੀ ਕਿੰਨੇ ਟਾਈਮ ਦੀ ਹੋ ਗਈ ਜੀ?
ਚਾਰ ਮਹੀਨੇ ਲਗਭਗ ਜੀ,
ਚਾਰ ਮਹੀਨਿਆਂ ਦੀ ਸੂਈ ਹੋ ਗਈ।
ਗੱਭਣ ਕਿੰਨੇ ਚਿਰ ਦੀ ਹੋ ਗਈ ਜੀ ਇਹ?
ਇਹ ਲਗਭਗ ਚਾਲੀ ਕੁ ਦਿਨ ਦੀ।
ਠੀਕ ਹੈ ਜੀ। ਚਾਲੀ ਦਿਨਾਂ ਦੀ ਗੱਭਣ ਆ।
ਚਾਲੀ ਕੁ ਦਿਨ ਦੀ ਗੱਭਣ ਹੋ ਗਈ, ਸਵਾ ਮਹੀਨੇ ਦੀ।
ਇਹਨੂੰ ਪਹਿਲੇ ਸੂਏ ਤੋਂ ਲੈ ਕੇ ਅੱਜ ਤੀਕ ਇੱਕ ਹੀ ਸੀਮਨ ਦੇਈਦਾ ਹੈ
ਹਾਂਜੀ। ਠੀਕ ਹੈ ਜੀ।
ਠੀਕ ਹੈ ਜੀ।
ਕਿਹੜਾ ਸੀਮਨ ਲਾਤਾ ਜੀ ਹੁਣ?
ਅੱਜ ਤੀਕ ਜੀ।
ਸੀਮਨ ਕਿਹੜਾ ਲਾਤਾ ਜੀ?
ਸੀਮਨ ਕਿਹੜੇ ਬੁੱਲ ਦਾ ਲਾਤਾ?
ਇਹਨੂੰ ਸੀ I R B Nabha ਨੌ ਸੌ ਤੀਹ ਦਾ ਸੀਮਨ ਲਾਇਆ,
ਅੱਛਾ ਜੀ।
ਸੀ ਵੀ
ਅੱਛਾ ਜੀ,
ਤੇ ਜਿਹੜਾ ਇਹ ਪਹਿਲਾਂ ਬੱਚਾ ਜੀ, ਉਹ ਕਿਹੜੇ ਸੀਮਨ ਦਾ?
ਉਹ ਸੀ I R B Nabha ਨੌ ਸੌ ਪੰਜ ਦਾ ਬੱਚਾ
ਨੌ ਸੌ ਪੰਜ ਦਾ ਬੱਚਾ ਜੀ।
ਨੌ ਸੌ ਪੰਜ ਦਾ।
ਜੀ,
ਬੱਚਾ ਹੈ ਕੱਟੀ ਹੈ ਕੱਟਾ ਜੀ?
ਨਹੀਂ ਕੱਟੀ ਆ ਜੀ, ਨਾਭੇ ਵਾਲਿਆਂ
ਕੱਟੀ ਹੈ ਜੀ। ਠੀਕ ਹੈ ਜੀ, ਨਾਭੇ ਵਾਲਿਆਂ ਦੀ।
ਨਾਭੇ ਵਾਲਾ ਨੇ।
ਦਾ
ਠੀਕ ਹੈ ਜੀ।
ਠੀਕ ਹੈ ਜੀ। ਹੋਰ ਕੱਟੀ ਤੁਹਾਨੂੰ ਆਪਾਂ ਦਿਖਾ ਦਿੰਨੇ ਆ।
ਤੇ ਉਹ ਕੱਟੀ ਵੀ ਦਿਖਾ ਰਿਹਾ ਆਪਣੇ ਇੱਧਰ ਬੈਠੀ ਹੈ ਜੀ।
ਕੱਟੀ ਇੱਧਰ ਬੈਠੀ ਆ, ਬਹੁਤ ਸੋਹਣੀ ਕੱਟੀ ਹੈਗੀ। ਦੇਖੋ,
ਆਹ ਬੈਠੀ ਆ ਨੀਲੀ ਰਾਵੀ ਦੀ ਕੱਟੀ ਬਾਈ,
ਇਹ ਕੱਟੀ ਹੈਗੀ, ਬਹੁਤ ਸੋਹਣੀ ਕੱਟੀ ਹੈਗੀ।
ਨਾਭੇ ਵਾਲੇ ਦੀ ਆ ਇਹ।
ਬਾਕੀ ਮੱਝ ਦਾ ਨਾਂ ਵੀ ਬਹੁਤ ਆ, ਤਕਰੀਬਨ ਸਾਰੇ ਹੀ ਜਾਣਦੇ ਹੋਗੇ।
ਬਹੁਤ ਵਧੀਆ ਮੱਝ ਨੇ ਦੁੱਧ ਕੱਢਿਆ
ਜਾਣੇ
ਤੇ ਬਾਕੀ ਤੁਸੀਂ ਸਾਰੇ
ਗਾ ਹੁਣ ਤੱਕ
ਪਹਿਚਾਣੇ ਵਾਲੀ।
ਨੀਲੀ ਰਾਵੀ ਨੂੰ ਪਿਆਰ ਕਰਨ ਵਾਲੇ ਚਿਹਰੇ ਤੁਸੀਂ ਸਾਰੇ ਹੀ
ਬਹੁਤ
ਨੀਲੀ ਰਾਵੀ ਨੂੰ।
ਦੇਖ ਸਕਦੇ ਹੋਗੇ।
ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਜੀ।
ਬਹੁਤ ਸੋਹਣਾ ਦੁੱਧ ਕੱਢਿਆ ਪੱਚੀ ਕਿੱਲੋ।
ਸਾਰਿਆਂ ਦਾ ਧੰਨਵਾਦ। ਤੇ ਆਪਾਂ ਤੁਹਾਨੂੰ ਮੱਝ ਦਿਖਾ ਦਿੰਨੇ ਆ ਹੁਣ। ਇਹ ਮੱਝ ਆ ਮਾਇਆ,
ਮਾਇਆ ਮੱਝ ਬੇਟੋ ਵਾਲੇ ਦੀ।
ਦੇਖੋ
ਦੇਖੋ ਨੀਲੀ ਰਾਵੀ ਦੇ ਵਿੱਚ
ਇਹ ਮੱਝ ਹੈਗੀ ਮਾਇਆ, ਤਕਰੀਬਨ ਤੁਸੀਂ ਸਾਰੇ ਹੀ ਜਾਣਦੇ ਹੋ। ਬਹੁਤ ਚੰਗੀ ਤੇ ਮਸ਼ਹੂਰ ਮੱਝ ਹੈਗੀ। ਬਿਊਟੀ ਵੀ ਬਹੁਤ ਆ।
ਪੱਚੀ ਕਿੱਲੋ ਦੁੱਧ ਕੱਢ ਕੇ ਰਿਕਾਰਡ ਬਣਾਤਾ।
ਤੁਸੀਂ ਸਿੰਗਾਂ ਦੀ ਕੁਆਲਿਟੀ ਦੇਖ ਸਕਦੇ ਹੋ ਇਹਦੀ,
ਸਿੰਗਾਂ ਦੀ ਕੁਆਲਿਟੀ, ਫੇਸ ਕੁਆਲਿਟੀ ਦੇਖੋ ਕਰਾਂ,
ਸਿੰਗ, ਅੱਖਾਂ, ਬਾਡੀ ਬਣਤਰ ਬਹੁਤ ਚੰਗੀ ਆ। ਤੇ ਆਰਡਰ ਦੇਖ ਸਕਦੇ ਹੋ ਇਹਦਾ ਤੁਸੀਂ, ਐਨ ਮੁੱਠੀ ਵਾਲੇ ਥਣ ਬਹੁਤ ਜ਼ਿਆਦਾ ਚੰਗੇ, ਨਾ ਵੱਡੇ ਨਾ ਛੋਟੇ।
ਸੋਹਣੀ ਦੇਖ ਸਕਦੇ
ਵਿੱਥੀ ਦੇਖ ਸਕਦੇ ਹੋ, ਅਗਾੜੀ ਬੂੜੀ ਵੀ ਬਹੁਤ ਚੰਗੀ ਹੈਗੀ। ਬਾਕੀ ਮਾਰਕਿੰਗ ਵੀ ਪ੍ਰੋਪਰ ਆ ਗਈ ਦੇਖੋ। ਬਾਕੀ ਤੁਸੀਂ ਬੈਕ ਸਾਈਡ ਤੋਂ ਦੇਖ ਸਕਦੇ ਹੋ।
ਦੇਖੋ ਬੈਕ ਸਾਈਡ ਦੇਖੋ, ਬਹੁਤ ਸੋਹਣੀ ਮੱਝ ਆ।
ਇਹਦਾ ਬੱਚਾ ਤੁਹਾਨੂੰ ਆਪਾਂ ਦਿਖਾ ਰਹੇ ਦਿਖਾ ਦੁਬਾਰੇ ਦਿਖਾ ਦਿੰਦੇ ਹਾਂ। ਦੇਖੋ ਕੱਟੀ ਆ ਕਿੰਨੀ ਸੋਹਣੀ ਨਾਭੇ ਵਾਲਿਆਂ ਦੀ।
ਤਕਰੀਬਨ ਦੁੱਧ ਕੱਢਤਾ ਇਹ।
ਬਾਕੀ ਤੁਹਾਨੂੰ ਆਪਾਂ ਇੱਧਰਲੀ ਸਾਈਡ ਤੋਂ ਦਿਖਾ ਦਿੰਦੇ ਹਾਂ। ਦੇਖੋ ਇਹ ਤਕਰੀਬਨ ਛੇ ਸੌ ਗ੍ਰਾਮ ਦੇ ਫਰਕ ਨਾਲ ਫਸਟ ਆਈ ਹੈਗੀ। ਬੁਲਟ ਜਿੱਤ ਗਈ ਆ ਇਹ, P D F A the champion ਬਣ ਗਈ ਹੈਗੀ।
ਇਸ ਤਰ੍ਹਾਂ ਦੱਸੋ ਜਾਂ ਉਹਨਾਂ ਚ ਨਹੀਂ ਬੁੱਢੇ ਨੇ ਕਿੱਥੇ।
ਜਦੋਂ ਪੰਜਾਹ ਸਾਲ ਦਾ ਬੰਦਾ ਹੋ ਜੇ ਨਾ, ਉਦੋਂ ਫਿਰ ਲਾਈਨਮੈਂਟ ਆਊਟ ਹੋ ਜਾਂਦੀ ਆ।
ਤੇ ਬਾਕੀ ਤੁਸੀਂ ਮਾਹੌਲ ਦੇਖ ਸਕਦੇ ਹੋ ਸਾਰਾ,
ਉਹਨੂੰ ਬੇਟੇ ਨੂੰ ਪਤਾ ਆ ਮੇਰੀਆਂ ਗੱਲਾਂ ਸਹੀ ਵੀ ਥੋੜਾ ਪਾਈਏ ਇਹਨੂੰ ਪੱਠਾ ਪਾਈਏ ਥੋੜਾ ਜਿਹਾ।
ਮਿਲਕਿੰਗ ਵਾਲੀਆਂ ਮੱਝਾਂ। ਦੋਸਤੋ, ਲਗਭਗ ਪੱਚੀ ਲੀਟਰ ਦੇ ਨੇੜੇ ਦੁੱਧ ਇਹ ਮੱਝ ਨੇ ਕੱਢਿਆ ਹੈਗਾ। ਸ਼ੇਅਰ ਜ਼ਰੂਰ ਕਰ ਦਿਓ।